ਅੱਜ ਤਰਨਤਾਰਨ ਸ਼ਹਿਰ ਦੇ ਵਾਰਡ ਇੰਚਾਰਜ ਤੇ ਬਲਾਕ ਪ੍ਰਧਾਨਾਂ ਦੀ ਤੇ ਬਲਾਕ ਪ੍ਰਭਾਰੀਆਂ ਦੀ ਮੀਟਿੰਗ ਕੀਤੀ ਗਈ ਆ, ਜਿਹਦੇ ਵਿੱਚ ਕਿਉਂਕਿ ਇਲੈਕਸ਼ਨ ਜਿਹੜੀ ਆ ਉਹ ਸਿਰ ਤੇ ਆ ਨਗਰ ਕੌਂਸਲ ਤਰਨ ਤਾਰਨ ਦੀ, ਸੋ ਇਹਨਾਂ ਸਾਰੇ ਵਾਰਡ ਇੰਚਾਰਜਾਂ ਨੂੰ ਤੇ ਬਲਾਕ ਪ੍ਰਧਾਨਾਂ ਨੂੰ ਤਿਆਰੀ ਕਰਨ ਵਾਸਤੇ ਕਿਹਾ ਗਿਆ ਵਾ ਕਿ ਘਰੋਂ ਘਰੀ ਜਾ ਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣੀਆਂ ਜਾਣ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਜੋ ਵੀ ਸ਼ਹਿਰ ਦੀ ਪ੍ਰੋਬਲਮ ਆ ਜਾਂ ਉਹਨੂੰ ਜਿਹੜਾ ਵਾ ਹੱਲ ਕੀਤਾ ਜਾਵੇ ਰਲ ਮਿਲ ਕੇ, ਤਾਂ ਕਿ ਜਿਹੜਾ ਅਸੀਂ ਵੱਧ ਤੋਂ ਵੱਧ ਸ਼ਹਿਰ ਵਾਸੀਆਂ ਨੂੰ ਸਹੂਲਤਾਂ ਪ੍ਰਦਾਨ ਕਰ ਸਕੀਏ ਤੇ ਨਗਰ ਕੌਂਸਲ ਦੀ ਜਿਹੜੀ ਇਲੈਕਸ਼ਨ ਆ ਉਹ ਵੱਡੇ ਮਾਰਜਨ ਨਾਲ ਜਿੱਤ ਕੇ ਤੇ ਨਗਰ ਜਿਹੜੀ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਤਰਨ ਤਾਰਨ ਦੇ ਵਿੱਚ ਬਣੇ, ਤਾਂ ਕਿ ਸ਼ਹਿਰ ਦਾ ਅਸੀਂ ਵੱਧ ਤੋਂ ਵੱਧ ਸੁਧਾਰ ਕਰ ਸਕੀਏ।
ਸ਼ਹਿਰ ਦੀ ਇਲੈਕਸ਼ਨ ਹੈ, ਬੜੀ ਨਾਜ਼ੁਕ ਇਲੈਕਸ਼ਨ ਹੈ ਜੀ। ਕਿੰਨ੍ਹਾਂ ਮੁੱਦਿਆਂ ਤੇ ਜਿਹੜੀ ਇਲੈਕਸ਼ਨ ਲੜੀ ਜਾਊਗੀ ਐਮਐਲਏ ਸਾਹਿਬ, ਜਿਹੜੀ ਤਰਨਤਾਰਨ ਦੀ ਹੈ, ਕਿਹੜੇ ਕਿਹੜੇ?
ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਬਹੁਤ ਸਾਰੇ ਜਿਹੜੇ ਆ ਉਹ ਸੁਧਾਰ ਹੋਏ ਨੇ ਤੇ ਬਹੁਤ ਸਾਰੀਆਂ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ, ਮੁੱਢਲੀਆਂ ਸਹੂਲਤਾਂ ਲੋਕਾਂ ਦੀਆਂ ਵੱਲ ਧਿਆਨ ਕੀਤਾ ਗਿਆ ਵਾ। ਸ਼ਹਿਰ ਦੇ ਵਿੱਚ ਜਿੱਥੇ ਸੜਕਾਂ ਬਹੁਤ ਵਧੀਆ ਬਣਾਈਆਂ ਗਈਆਂ ਵਾ, ਉੱਥੇ ਪਾਰਕਾਂ ਦਾ ਸੁਧਾਰ ਕੀਤਾ ਗਿਆ ਵਾ। ਸੀਵਰੇਜ ਸਿਸਟਮ ਜਿਹੜਾ ਬੜਾ ਬਲੌਕ ਸੀ ਸਾਰਾ, ਸੁਪਰ ਸੱਕਰ ਮਸ਼ੀਨਾਂ ਲਾ ਕੇ ਉਹ ਖੁਲ੍ਹਾਇਆ ਗਿਆ ਵਾ। ਹੋਰ ਜਿਹੜਾ ਵਾ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸ਼ਹਿਰ ਦੇ ਵਿੱਚੋਂ ਗੰਦਗੀ ਸਾਫ਼ ਕੀਤੀ ਜਾਵੇ। ਬੜਾ ਵੱਡਾ ਡੰਪ ਸੀ ਕੂੜੇ ਦਾ ਸ਼ਹਿਰ ਦੇ ਵਿੱਚ, ਉਹਨੂੰ ਜਿਹੜਾ ਉਹਦੀ ਸਾਫ਼ ਸਫਾਈ ਚੱਲ ਰਹੀ ਆ। ਡੰਪ ਜਿਹੜਾ 2 ਕੁ ਮਹੀਨੇ 'ਚ ਬਿਲਕੁਲ ਖਤਮ ਹੋ ਜਾਏਗਾ। ਗਿੱਲਾ ਸੁੱਕਾ ਕੂੜਾ ਘਰਾਂ ਤੋਂ ਲੈ ਕੇ ਪਿੱਟਾਂ ਦੇ ਵਿੱਚ ਪਾਇਆ ਜਾ ਰਿਹਾ ਵਾ। ਗਿੱਲੇ ਦੀ ਜਿਹੜੀ ਆ ਉਹ ਖਾਦ ਬਣੇਗੀ, ਸੁੱਕਾ ਕੂੜਾ ਜਿਹੜਾ ਵਾ ਉਹਦੀ ਸੈਗਰੀਗੇਸ਼ਨ ਕਰਕੇ ਤੇ ਉਹ ਜਿਹੜਾ ਵਾ ਵੱਖ-ਵੱਖ ਕਾਰਖਾਨਿਆਂ ਦੇ ਵਿੱਚ ਜਿਹੜਾ ਵਰਤਿਆ ਜਾਏਗਾ। ਸੋ ਇਸੇ ਤਰ੍ਹਾਂ ਹੀ ਜਿਹੜਾ ਸ਼ਹਿਰ ਦਰਬਾਰ ਸਾਹਿਬ ਦਾ ਆਲਾ ਦੁਆਲਾ ਵਾ, ਉਹਨੂੰ ਸੁੰਦਰ ਬਣਾਉਣ ਦੇ ਯਤਨ ਕੀਤੇ ਜਾ ਰਹੇ ਨੇ। ਜਿਹੜੀਆਂ ਕੂੜਾ ਢੋਣ ਵਾਸਤੇ 10 ਟਾਟਾ ਏਸ ਗੱਡੀਆਂ ਖਰੀਦੀਆਂ ਗਈਆਂ ਵਾ, 65 ਜਿਹੜੇ ਆ ਟਰਾਈਸਾਈਕਲ ਖਰੀਦੇ ਗਏ ਆ। ਸੋ ਬਹੁਤ ਸਾਰੇ ਜਿਹੜੇ ਆ ਸੁਧਾਰ ਹੋ ਰਹੇ ਨੇ। ਸੜਕਾਂ ਜਿਹੜੀਆਂ ਕੁਝ ਮਾੜੀਆਂ ਨੇ, ਉਹ ਵੀ ਜਲਦੀ ਜਿਹੜੀਆਂ ਕੁਝ ਦਿਨਾਂ ਦੇ ਵਿੱਚ ਹੀ ਸ਼ੁਰੂ ਹੋਣ ਵਾਲੀਆਂ ਨੇ। ਹੋਰ ਵੀ ਜਿਹੜੇ ਪਖਾਨੇ ਆ, 31 ਪਖਾਨੇ ਜਿਹੜੇ ਉਹ ਨਵੇਂ ਬਣ ਰਹੇ ਆ। ਪਾਰਕਾਂ ਦੇ ਵਿੱਚ ਬਹੁਤ ਵਧੀਆ ਜਿਹੜੇ ਝੂਲੇ ਵਗੈਰਾ ਲਗਾ ਕੇ ਤੇ ਉਹਨਾਂ ਦਾ ਜਿਹੜਾ ਵਾ ਸੁਧਾਰ ਕੀਤਾ ਜਾ ਰਿਹਾ ਵਾ। ਸੋ ਬਹੁਤ ਸਾਰੇ ਵਿਕਾਸ ਦੇ ਕੰਮ ਜਿਹੜੇ ਆ ਉਹ ਕੀਤੇ ਗਏ ਨੇ, ਸ਼ਹਿਰ ਨੂੰ ਸੁੰਦਰੀਕਰਨ ਸ਼ਹਿਰ ਦਾ ਕਰਨ ਦੇ ਯਤਨ ਕੀਤੇ ਗਏ ਨੇ। ਸੋ ਇਸ ਮੁੱਦੇ ਦੇ ਉੱਤੇ ਹੀ ਜਿਹੜਾ ਵਾ ਉਹ ਅਸੀਂ ਇਲੈਕਸ਼ਨ ਲੜਾਂਗੇ। ਇੱਥੇ ਸਕੂਲ ਆਫ ਐਮੀਨੈਂਸ ਤਰਨਤਾਰਨ ਸ਼ਹਿਰ ਦਾ ਬਣਾਇਆ ਵਾ, ਪਲੱਸ 2 ਵਾਲਾ ਸਕੂਲ, ਉੱਥੇ ਹੀ ਜਿਹੜਾ ਵਾ ਚਾਰ ਮੁਹੱਲਾ ਕਲੀਨਿਕ ਵੀ ਜਿਹੜੇ ਉਹ ਸ਼ਹਿਰ ਦੇ ਵਿੱਚ ਬਣਾਏ ਗਏ ਨੇ। ਸੋ ਟਰਾਮਾ ਸੈਂਟਰ ਬਣ ਰਿਹਾ ਵਾ ਡਿਸਟ੍ਰਿਕਟ ਹਸਪੀਟਲ ਦੇ ਵਿੱਚ, ਜਿੱਥੇ ਕਿ ਕ੍ਰਿਟੀਕਲ ਕੇਅਰ ਵਾਲੇ ਜਿਹੜੇ ਮਰੀਜ਼ ਜਿਨ੍ਹਾਂ ਨੂੰ ਲੋੜ ਹੋਵੇਗੀ, ਉਹਨਾਂ ਦਾ ਇਲਾਜ ਹੋਵੇਗਾ। ਸੋ ਬੜਾ ਕੁਝ ਜਿਹੜਾ ਵਾ ਉਹ ਤਰਨਤਾਰਨ ਸ਼ਹਿਰ ਵਾਸਤੇ ਕੀਤਾ ਗਿਆ ਵਾ। ਸੋ ਇਸ ਇਹਨਾਂ ਵਿਕਾਸ ਦੇ ਮੁੱਦਿਆਂ ਤੇ ਹੀ ਅਸੀਂ ਜਿਹੜਾ ਵਾ ਉਹ ਚੋਣ ਮੈਦਾਨ ਦੇ ਵਿੱਚ ਉਤਰਾਂਗੇ।
ਕਿਹੜੀ ਪਾਰਟੀ ਦਾ ਮੁਕਾਬਲਾ ਹੋ ਗਿਆ ਆਮ ਆਦਮੀ ਪਾਰਟੀ ਨਾਲ ਇਸ ਵੇਲੇ? ਕਿਹੜੀ ਪਾਰਟੀ ਤੁਹਾਨੂੰ ਲੱਗਦੀ?
ਕੋਈ ਕਿਸੇ ਪਾਰਟੀ ਦਾ ਮੁਕਾਬਲਾ ਨਹੀਂ ਗਾ ਜੀ। ਦੂਜੀਆਂ ਪਾਰਟੀਆਂ ਤੇ ਕੋਈ ਖੇਰੂ ਫੇਰੂ ਹੋਈਆਂ ਨੇ, ਕੋਈ ਹਾਸ਼ੀਏ ਤੇ ਗਈ ਆ, ਕੋਈ ਆਪੋ ਵਿੱਚ ਲੜ ਰਹੇ ਨੇ। ਸੋ ਆਮ ਆਦਮੀ ਪਾਰਟੀ ਜਿਹੜੀ ਆ, ਇਹ ਬੜੀ ਵੱਡੀ ਬਹੁਮਤ ਦੇ ਨਾਲ ਨਗਰ ਕੌਂਸਲ ਦੇ ਵਿੱਚ ਜਿੱਤ ਪ੍ਰਾਪਤ।
ਬੀਜੇਪੀ ਵੀ ਆਪਣੇ ਉਮੀਦਵਾਰ ਖਿਲਾ ਰਹੀ ਹੈ, ਉਹ ਵੀ ਚੋਣ ਮੈਦਾਨ ਦੇ ਵਿੱਚ ਪੂਰੀ ਸਰਗਰਮ ਹੈ ਇਸ ਵੇਲੇ। ਕੀ ਲੱਗਦਾ ਵਾ ਕਿ ਬੀਜੇਪੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਢਾਹ ਲਾਊਗੀ?
ਦੇਖੋ ਜੀ, ਬੀਜੇਪੀ ਨੇ ਤੇ ਪਹਿਲਾਂ ਵੀ ਖਿਲਾਰੀਆਂ ਸੀ, ਇੱਥੇ ਬੰਦੇ ਖਿਲਾਰੇ ਸੀ। ਉਹ ਕਿੰਨੇ ਕੁ ਉਹਨਾਂ ਦੇ ਜਿੱਤ ਪਾਏ ਆ, ਤੁਸੀਂ ਵੀ ਦੇਖਦੇ ਵਿਧਾਨ ਸਭਾ 'ਚ ਉਹਨਾਂ ਨੂੰ ਕਿੰਨੀਆਂ ਸੀਟਾਂ ਮਿਲੀਆਂ। ਖਿਲਾਰਨ ਨੂੰ ਤੇ ਉਹਨਾਂ ਖਿਲਾਰਨੇ ਹੀ ਆ, ਖਿਲਾਰਨ। ਅਸੀਂ ਨਹੀਂ ਆਂਹਦੇ, ਡੈਮੋਕ੍ਰੇਸੀ ਹੈ, ਜਿਹੜਾ ਮਰਜ਼ੀ ਖਿਲਾਰੇ, ਪਰ ਜਿਹੜੀ ਆ ਜਿੱਤ ਆ ਉਹ ਆਮ ਆਦਮੀ ਪਾਰਟੀ ਦੀ ਹੋਏਗੀ।
ਦਿੱਲੀ ਇਲੈਕਸ਼ਨ ਦਾ ਕੋਈ ਅਸਰ ਪਊਗਾ ਇਹਨਾਂ ਚੋਣਾਂ ਦੇ ਉੱਤੇ ਹੁਣ ਇਸ ਵੇਲੇ?
ਨਹੀਂ ਜੀ, ਕੋਈ ਅਸਰ ਨਹੀਂਗਾ, ਕਿਉਂਕਿ ਇੱਥੇ ਬਹੁਤ ਵਧੀਆ ਜਿਹੜਾ ਵਾ ਕੰਮ ਭਗਵੰਤ ਮਾਨ ਸਰਕਾਰ ਕਰ ਰਹੀ ਹੈ ਤੇ ਅਸੀਂ ਵੀ, ਮੈਂ ਹਲਕਾ ਵਿਧਾਇਕ ਹੋਣ ਦੇ ਨਾਤੇ ਹਲਕੇ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਕੰਮ ਹੈ ਵਿਕਾਸ ਦੇ
ਐਮਐਲਏ ਸਾਹਿਬ, ਟ੍ਰੈਫਿਕ ਦੀ ਸਮੱਸਿਆ ਬੜੀ ਆ ਗਈ ਸ਼ਹਿਰ ਦੇ ਵਿੱਚ, ਇਹਦੇ ਵਾਸਤੇ ਕੁਝ ਉਪਰਾਲੇ ਕੀਤੇ ਜਾ ਰਹੇ ਆਪ ਜੀ ਵੱਲੋਂ?
ਇਹਦੇ ਵਿੱਚ ਵੇਖੋ ਜੀ, ਜਿਹੜਾ ਬਣ ਰਿਹਾ ਵਾ ਹਾਈਵੇ ਦੇ ਉੱਤੇ ਰੇਲਵੇ ਬ੍ਰਿਜ, ਉਹਦਾ ਕਰਕੇ ਜਿਹੜੀ ਆ ਉਹ ਟ੍ਰੈਫਿਕ ਸ਼ਹਿਰ ਦੇ ਵਿੱਚ ਦੀ ਸਾਰੀ ਡਿਵਰਟ ਹੋ ਗਈ ਆ, ਤੇ ਉਹਦਾ ਅਸੀਂ ਜਿਹੜਾ ਵਾ ਪ੍ਰਬੰਧ ਕਰ ਰਹੇ ਆ ਕਿ ਸੜਕ ਉਹਨੂੰ ਜਿਹੜਾ ਵਾ ਜਿਹੜੀ ਬਾਹਰੋਂ ਟ੍ਰੈਫਿਕ ਆਉਂਦੀ ਆ, ਉਹਨੂੰ ਬਦਲਵੇਂ ਪ੍ਰਬੰਧ ਦਿੱਤੇ ਜਾਣ ਤਾਂ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨਾ ਆਵੇ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.